ਜੀ ਪੰਜਾਬੀਓ, ਹੁਣ ਜੋ ਕਰਨਲ ਮਾਮਲਾ ਹਾਈ ਕੋਰਟ ਦੇ ਵਿੱਚ ਪਹੁੰਚ ਗਿਆ ਤੇ ਜਿਹਦੇ ਵਿੱਚ ਅੱਜ ਹਾਈ ਕੋਰਟ ਨੇ ਇਹਨਾਂ ਨੂੰ 28 ਤਰੀਕ ਦਾ ਸਮਾਂ ਦਿੱਤਾ ਸੀ ਵੀ ਉਸ ਦਿਨ ਤੱਕ ਅਗਰ ਸੀਬੀਆਈ ਜਾਂਚ ਨਹੀਂ ਹੁੰਦੀ ਤਾਂ ਇਹ ਜੋ ਮਾਮਲਾ ਰਾਸ਼ਟਰਪਤੀ, ਗ੍ਰਹਿ ਮੰਤਰੀ, ਜੋ ਦਿੱਲੀ ਤੱਕ ਇਹ ਮਾਮਲਾ, ਦਿੱਲੀ ਤੱਕ ਤਾਰਾਂ ਖੜਕ ਗਈਆਂ ਕਰਨਲ ਮਾਮਲੇ ਦੀਆਂ, ਕਿਉਂਕਿ ਜਿਹੜੀ ਇਹ ਘਟਨਾ ਵਾਪਰਦੀ ਆ, ਜਿਹੜੀ ਪਟਿਆਲਾ ਦੇ ਵਿੱਚ ਇਸ ਕਰਨਲ ਦੇ ਪੁੱਤ ਨੂੰ ਤੇ ਉਹਨਾਂ ਦੋਨੇ ਪਿਓ ਪੁੱਤਾਂ ਨੂੰ ਕੁੱਟਮਾਰ ਹੋਈ ਆ, ਗੁੰਡਾਗਰਦੀ ਦਿਖਾਈ ਆ ਪੰਜਾਬ ਪੁਲਿਸ ਨੇ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਵੀ ਅਸੀਂ ਇਹ ਕਰੀਬ ਸਮਾਂ ਸੀਗਾ 11 ਵਜੇ ਦਾ ਤੇ 12 ਵਜੇ ਦੇ ਵਿੱਚ ਵਿੱਚ ਦੀ ਘਟਨਾ ਹੈ। ਤਾਂ ਉਹ ਗੱਡੀ ਰੋਕਦੇ ਆ ਵੀ ਚਲੋ ਕੁਝ ਖਾ ਲੈਂਦੇ ਆ ਢਾਬੇ ਤੇ, ਚਲੋ ਮੈਗੀ ਵਗੈਰਾ ਖਾ ਲੈਂਦੇ ਆ, ਘਰੋਂ ਕੀ ਪਰੇਸ਼ਾਨ ਕਰਾਂਗੇ ਘਰਦਿਆਂ ਨੂੰ ਜਾ ਕੇ। ਤਾਂ ਜਦੋਂ ਗੱਡੀ ਰੋਕਦੇ ਆ, ਉਧਰੋਂ ਕਿਤੇ ਪੁਲਿਸ ਦੀ ਗੱਡੀ ਆਉਂਦੀ ਆ। ਤਾਂ ਗੱਡੀ ਦੇ ਮਾਮਲੇ ਦੇ ਵਿੱਚ ਇਹਨਾਂ ਨੇ ਕਿਹਾ ਵੀ ਗੱਡੀ ਸਾਈਡ ਤੇ ਕਿਉਂ ਨਹੀਂ ਰੋਕੀ। ਇਹ ਮਾਮਲਾ ਇਹਨਾਂ ਨੇ ਇੰਨਾ ਲੰਬਾ ਕਰਤਾ, ਉਦੋਂ ਬਾਅਦ ਕੁੱਟਮਾਰ ਹੁੰਦੀ ਆ, ਕਰਨਲ ਨੂੰ ਵਾਲਾਂ ਤੋਂ ਫੜ ਕੇ ਘੜੀਸਿਆ ਜਾਂਦਾ, ਜਿਹਨੂੰ ਆਪਾਂ ਦਸਤਾਰ ਕਹਿੰਦੇ ਆ, ਪੱਗ ਲਾਹ ਦਿੱਤੀ ਜਾਂਦੀ ਆ ਤੇ ਕੇਸਾਂ ਤੋਂ ਫੜ ਕੇ ਘੜੀਸਿਆ ਜਾਂਦਾ। ਇਹਦੇ 'ਚ ਗੁੰਡਾਗਰਦੀ ਨਜ਼ਰ ਆਈ ਆ ਸਾਫ਼ ਪੁਲਿਸ ਵਾਲਿਆਂ ਦੀ। ਤਾਂ ਫਿਰ ਇਹ ਸਾਡਾ ਸਾਰਾ ਪੰਜਾਬ ਕਰਨਲ ਦੇ ਨਾਲ ਖੜ ਗਿਆ, ਬੱਚਾ ਬੱਚਾ, ਸਾਰੇ ਜਿੰਨੇ ਵੀ ਸਾਡੇ ਰਿਟਾਇਰ ਫੌਜੀ ਸੀ ਜਾਂ ਕੋਈ ਵੀ ਔਨ ਡਿਊਟੀ ਸੀ, ਜਿਹੜੇ ਸਾਰੇ ਜਿਨ੍ਹਾਂ ਨੇ ਵੀ ਆਪਣੇ ਆਪੋ ਬੰਨੀਏ ਸਵਾਲ, ਆਪਣੇ ਆਪਣੇ ਸਵਾਲ ਰੱਖੇ ਆ, ਇਹਨਾਂ ਤੇ ਟਿੱਪਣੀਆਂ ਕੀਤੀਆਂ। ਅਸੀਂ ਵੀ ਆਪਣੇ ਬੰਨੀਓਂ ਵੀਡੀਓ ਸਾਂਝੀਆਂ ਕੀਤੀਆਂ ਲੋਕਾਂ ਨਾਲ, ਬਹੁਤ ਪਿਆਰ ਸਤਿਕਾਰ ਮਿਲਿਆ, ਬਹੁਤ ਵੀਡੀਓ ਵਾਇਰਲ ਹੋਈਆਂ, ਕਿਉਂਕਿ ਹੋਣੀਆਂ ਵੀ ਚਾਹੀਦੀਆਂ ਸੀ। ਜਿਹੜਾ ਕਿ ਸਾਡੇ ਦੇਸ਼ ਦੀ ਸੇਵਾ ਕਰਨ ਵਾਸਤੇ ਹਰ ਵਕਤ ਬਾਰਡਰਾਂ ਤੇ ਮੌਜੂਦ ਰਹਿੰਦੇ ਆ, ਹਿੱਕਾਂ ਦੇ ਵਿੱਚ ਗੋਲੀਆਂ ਖਾਣ ਵਾਸਤੇ ਹਰ ਵਕਤ ਬਾਰਡਰਾਂ ਤੇ ਮੌਜੂਦ ਆ, ਨਾ ਕਿ ਪੰਜਾਬ ਪੁਲਿਸ ਉਹਨਾਂ ਦਾ ਮੁਕਾਬਲਾ ਕਿਸੇ ਵੀ ਹਾਲਤ 'ਚ ਨਹੀਂ ਕਰ ਸਕਦੀ। ਅੱਜ ਤੱਕ ਕੋਈ ਪੁਲਿਸ ਵਾਲਾ, ਪੁਲਿਸ, ਸੌਰੀ, ਕੋਈ ਆਰਮੀ ਦਾ ਨੌਜਵਾਨ ਵਿਕਦਾ ਦਿਖਾ ਦਿਓ। ਪੁਲਿਸ ਵਾਲੇ ਆਮ ਹੀ ਵਿਕੀ ਜਾਂਦੇ ਆ ਪੰਜਾਬ 'ਚ। ਪੰਜਾਬ ਦੇ ਵਿੱਚ ਨਸ਼ਿਆਂ ਦੀ ਰੋਕ ਕਿਉਂ ਨਹੀਂ ਲਾ ਰਹੇ, ਦੱਸੋ? ਪੰਜਾਬ ਦੇ ਵਿੱਚ ਇੰਨਾ ਨਸ਼ਾ ਵਿਕ ਰਿਹਾ, ਉਹਨਾਂ ਨੂੰ ਫੜਦੇ ਕਿਉਂ ਨਹੀਂ? ਕਿਆ ਇਹਨੂੰ ਪਤਾ ਨਹੀਂ ਹੈਗਾ? ਇਹਨਾਂ ਨੂੰ ਜਦੋਂ ਕੋਈ ਰਿਸ਼ਵਤ ਦਿੰਦਾ, ਜਦੋਂ ਕੋਈ ਇਹ ਇਹਨਾਂ ਨੂੰ ਟੈਕਸ ਦਿੰਦੇ ਆ ਜਿਹੜੇ ਵੇਚਦੇ ਆ, ਤਾਂ ਉਦੋਂ ਇਹ ਆਪ ਉਹਨਾਂ ਨੂੰ ਕਹਿੰਦੇ ਆ ਖੁਦ ਵੀ ਇਸ ਦਿਨ ਤੁਹਾਡੇ ਰੇਡ ਪੈਣੀ ਆ, ਸਮਾਨ ਸਾਈਡ ਤੇ ਕਰ ਲਓ। ਇਹ ਪੰਜਾਬ ਦੀਆਂ ਘਟਨਾ ਗੀਆਂ। ਸਾਡੇ ਪੰਜਾਬ 'ਚ ਚਿੱਟਾ ਬੇਆਮ ਹੋ ਗਿਆ, ਜਿਹੜਾ ਕਿ ਸੀਐਮ ਭਗਵੰਤ ਮਾਨ ਨੇ ਚਿੱਟੇ ਦਾ ਮੁੱਦਾ ਰੱਖ ਕੇ ਸਰਕਾਰ ਬਣਾਈ ਸੀ ਵੀ ਮੈਂ 26 ਜਨਵਰੀ ਤੱਕ ਚਿੱਟੇ ਦਾ ਸਫਾਇਆ ਕਰ ਦੂੰ, ਪਰ ਨਹੀਂ ਹੋਇਆ।
2.75 ਸਾਲ ਹੋ ਗਏ ਸਰਕਾਰ ਆਈ ਨੂੰ, ਹੁਣ ਜਾ ਕੇ ਨਵਾਂ ਮੁੱਦਾ ਚੱਕਿਆ ਸੀ ਨਸ਼ੇ ਤਸਕਰਾਂ ਦੀ ਘਰ ਢਾਉਣ ਦਾ। ਉਹ ਕੀ ਜਿਹੜੇ ਛੋਟੇ-ਮੋਟੇ ਗਰੀਬ ਆ, ਵੱਡੇ ਮਗਰਮੱਛਾਂ ਨੂੰ ਨਹੀਂ ਫੜਦੇ, ਜਿਨ੍ਹਾਂ ਦੇ ਵੱਡੇ ਪੱਧਰ ਤੇ ਨਸ਼ਾ ਵੇਚਿਆ ਗਿਆ, ਕੁਆਂਟਲਾਂ ਦੀ ਗਿਣਤੀ 'ਚ ਚਿੱਟੇ ਵੇਚਿਆ, ਕਰੋੜਾਂ ਅਰਬਾਂ ਰੁਪਏ ਦਾ ਚਿੱਟਾ। ਤਾਂ ਜਿਹਦੇ ਵਿੱਚ ਇਹ ਪੰਜਾਬ ਪੁਲਿਸ ਆਪਣੇ ਆਪ ਨੂੰ ਕਹਿੰਦੀ ਹੈ ਵੀ ਅਸੀਂ ਦੇਸ਼, ਇਹਨਾਂ ਨੇ ਇੱਕ ਨਾ ਪੁਲਿਸ ਅਫਸਰ ਨੇ ਆਪਣੇ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਹੈ, ਲੋਕਾਂ 'ਚ ਸਾਂਝੀ ਕੀਤੀ ਹੈ। ਕਿਹਾ ਗਿਆ ਵੀ ਇਕੱਲੇ ਆਰਮੀ ਦਾ ਪੱਖ ਪੂਰਿਆ ਸਾਰਿਆਂ ਨੇ, ਸਾਰਾ ਪੰਜਾਬ ਆਰਮੀ ਨਾਲ ਖੜ ਗਿਆ, ਕਰਨਲ ਨਾਲ ਖੜ ਗਿਆ, ਉਸ ਪਰਿਵਾਰ ਦੇ ਨਾਲ ਤੇ ਉਸ ਦੇ ਬੇਟੇ ਨਾਲ ਜਿਹੜਾ ਅੰਗਦ, ਕਿਉਂਕਿ ਦੋਨਾਂ ਦੀ ਕੁੱਟਮਾਰ ਹੋਈ, ਸਾਰਾ ਪੰਜਾਬ ਉਹਨਾਂ ਨਾਲ ਖੜ ਗਿਆ। ਤਾਂ ਇਹਨਾਂ ਨੂੰ ਜਲਨ ਇਹ ਹੋਈ ਆ, ਜਿਹੜੇ ਇਹ ਚਾਰੇ ਪੁਲਿਸ ਅਫਸਰ ਤੇ ਇੱਕ ਮੇਨ SSP Nanak Singh, ਜਿਹਦੀ ਪਟਿਆਲਾ ਡਿਊਟੀ ਆ, ਪਹਿਲਾਂ ਮਾਨਸਾ ਵੀ ਰਹਿ ਕੇ ਗਿਆ। ਮਾਨਸਾ ਪਹਿਲਾਂ ਵੀ ਪਟਿਆਲਾ ਦੇ ਵਿੱਚ ਜਿਹੜਾ ਮਾਤਾ ਕਾਲੀ ਦਾ ਮੰਦਰ ਆ, ਉੱਥੇ ਗੋਲੀ ਚਲਵਾਈ ਆ, ਵੱਡੇ ਵੱਡੇ ਕਾਰਨਾਮੇ ਕਰਵਾਏ ਆ। ਇਹ ਮੇਰਾ ਕਹਿਣਾ ਨਹੀਂ, ਪਰਵਿੰਦਰ ਝੋਟਾ ਜਿਹੜਾ ਮਾਨਸਾ ਦਾ, ਉਹਦੇ ਪਿਤਾ ਦਾ ਕਹਿਣਾ, ਜਿਸ ਦਿਨ ਇਹ ਇਸ ਧਰਨੇ ਤੇ ਆਏ ਸੀ, ਕਰਨਲ ਦੀ ਪਤਨੀ ਨੇ ਜਿਸ ਦਿਨ ਇਹ ਮੋਰਚਾ ਰੱਖਿਆ ਸੀ, ਉਹਦੇ ਧਰਨਾ ਰੱਖਿਆ ਗਿਆ ਸੀ, ਯਾਨੀ ਕਿ ਉਸ ਦਿਨ ਆਪਣੇ ਆਪਣੇ ਸਵਾਲ ਰੱਖੇ ਸੀ। ਪ੍ਰਵਿੰਦਰ ਝੋਟਾ ਜਿਹੜਾ ਉਹਦੇ ਪਿਤਾ ਨੇ ਇਹ ਗੱਲਾਂ ਦੱਸੀਆਂ ਵੀ ਜਿਹੜੇ ਇਹ ਸਰਕਾਰੀ ਕੁੱਤੇ ਆ, ਜਦੋਂ ਕੋਈ ਮੰਤਰੀ ਨੇ ਆਉਣਾ ਹੁੰਦਾ, ਜਾ ਕੇ ਮੂਹਰੇ ਖੜ ਜਾਂਦੇ ਆ, ਉਦੋਂ ਸਲੂਟ ਮਾਰਦੇ ਆ। ਤੇ ਹੋਰ ਵੀ ਕਈ ਸਵਾਲ, ਬਹੁਤ ਟਿੱਪਣੀਆਂ ਕੀਤੀਆਂ। ਪਰ ਦੇਖੋ, ਹਰ ਪੁਲਿਸ ਵਾਲੇ ਨੂੰ ਆਪਾਂ ਮਾੜਾ ਨਹੀਂ ਕਹਿੰਦੇ, ਪੁਲਿਸ ਵਾਲੇ ਵਿੱਚ ਚੰਗੇ ਵੀ ਆ। ਲੋਕਾਂ ਦੇ ਵਿੱਚ ਕਈ ਵੀਡੀਓ ਅਸੀਂ ਵਾਇਰਲ ਹੁੰਦੀਆਂ ਦੇਖੀਆਂ ਮੀਡੀਆ ਦੇ ਵਿੱਚ, ਸਮਾਨ ਵੀ ਵੰਡਦੇ ਨਜ਼ਰ ਆਉਂਦੇ ਆ। ਪਰ ਨਹੀਂ, ਇੱਕ ਆਪਾਂ ਹਰ ਕਿਸੇ ਨੂੰ ਨਹੀਂ ਕਹਿ ਸਕਦੇ ਪੰਜਾਬ ਪੁਲਿਸ ਨੂੰ। ਜਿਹੜੇ ਹੁਣ ਇਹਨਾਂ ਨੇ ਗੁੰਡਾਗਰਦੀ ਦਿਖਾਈ ਆ ਸ਼ਰੇਆਮ ਪਟਿਆਲਾ ਦੇ ਵਿੱਚ, ਜਿਹੜਾ ਇਹ SSP Nanak Singh ਤੇ ਚਾਰ SHO ਤੇ ਜਿਹੜਾ ਇਹਦਾ ਬੇਟਾ ਅੰਗਦ, ਅੰਗਦ ਆ ਜਿਹੜਾ ਇਹਦਾ ਬੇਟਾ, ਤੇ ਉਹਨਾਂ ਦੀ ਕੁੱਟਮਾਰ ਕੀਤੀ ਹੈ ਸ਼ਰੇਆਮ, ਤੇ ਜਿਹੜਾ ਕਰਨਲ ਆ ਉਹਦੀ ਦਸਤਾਰ ਪੱਗ ਲਾਹ ਕੇ ਤੇ ਘੜੀਸਿਆ ਗਿਆ। ਤਾਂ ਹੁਣ ਇਹ ਮਾਮਲਾ ਪਹੁੰਚ ਕਿੱਥੇ ਗਿਆ? ਦਿੱਲੀ ਤੱਕ ਤਾਰਾਂ ਖੜਕ ਗਈਆਂ, ਰਾਸ਼ਟਰਪਤੀ ਗ੍ਰਹਿ ਮੰਤਰਾਲੇ ਤੱਕ। ਹੁਣ ਜੇ CBI ਅੱਜ ਦਾ ਜਿਹੜਾ ਸਮਾਂ ਦਿੱਤਾ ਇਸ ਕਰਨਲ ਪਰਿਵਾਰ ਨੂੰ, ਜੇ ਅੱਜ ਸੁਣਵਾਈ ਨਾ ਹੋਈ ਤਾਂ ਜੇ ਇਹਨਾਂ ਨੇ CBI ਜਾਂਚ ਵੀ ਹੋਣੀ ਆ ਤੇ ਰਾਸ਼ਟਰਪਤੀ ਕੋਲ ਇਹ ਮਾਮਲਾ ਪਹੁੰਚ ਗਿਆ, ਉੱਥੇ ਹੁਣ ਇਹ ਡਿਸਮਿਸ ਵੀ ਹੋ ਸਕਦੇ ਆ, ਡਿਸਮਿਸ ਹੀ ਹੋਣਗੇ ਪਹਿਲੀ ਨੰਬਰ ਤਾਂ, ਕਿਉਂਕਿ ਉਸ ਪਰਿਵਾਰ ਦਾ ਵੀ ਬਹੁਤ ਵੱਡੇ ਸਵਾਲ ਇਹ ਰੱਖਤੇ ਆ ਜਿਹੜੇ ਉਹਨਾਂ ਨੇ ਕਿਹਾ ਵੀ ਤੁਸੀਂ ਸਾਰੀ ਜਾਂਚ ਕਰੋ, ਅਗਰ ਜੇ ਸਾਡੀ ਕਿਤੇ ਗਲਤੀ ਕਰਨਲ ਦੀ ਜਾਂ ਉਸ ਦੇ ਬੇਟੇ ਦੀ ਆ, ਪਹਿਲਾਂ ਸਾਰੀ ਜਾਂਚ ਕਰੋ, ਮੈਡੀਕਲ ਕਰਵਾਇਆ, ਸਾਰੇ ਪ੍ਰੂਫ ਆ ਵੈਸੇ ਸਾਡੇ ਕੋਲੇ, ਜੇ ਅਸੀਂ ਕਿਤੇ ਗਲਤ ਸਾਬਤ ਹੁੰਦੇ ਆ, ਸਾਨੂੰ ਵੀ ਸਜ਼ਾ ਉਨੀ ਮਿਲਣੀ ਚਾਹੀਦੀ। ਇਹ ਉਸ ਪਰਿਵਾਰ ਦਾ ਕਹਿਣਾ ਅੱਜ ਦੀ ਵੀਡੀਓ 'ਚ ਉਹਨਾਂ ਦੀ।
ਰਾਸ਼ਟਰਪਤੀ, ਗ੍ਰਹਿ ਮੰਤਰੀ ਤੱਕ ਇਹ ਗੱਲ ਪਹੁੰਚ ਗਈ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਸੋਧਾ, ਸੋਧਾ ਨਹੀਂ ਕਹਿ ਸਕਦੇ, ਚੰਗੀ ਤਰ੍ਹਾਂ ਇਹਨਾਂ ਨੂੰ ਖਿੱਚਾ ਧੂਹੀ ਹੋਣੀ ਆ। ਝਾੜ ਤਾਂ ਇਹਨਾਂ ਦੀ ਪੈ ਹੀ ਗਈ। ਪੰਜਾਬ, ਜਿਹੜੀ ਪੰਜਾਬ ਸਰਕਾਰ ਨੂੰ, ਸੀਐਮ ਭਗਵੰਤ ਮਾਨ ਨੂੰ ਚਾਰੇ ਪਾਸੋਂ ਵੈਸੇ ਵੀ ਪੰਜਾਬ ਚੋਂ ਲਾਹਨਤਾਂ ਪੈ ਰਹੀਆਂ, ਹਾਈ ਕੋਰਟ ਬੰਨੀਓਂ ਵੀ ਝਾੜ ਪਈ ਹੈ। ਤੇ ਜਿਹੜਾ ਇਹਨਾਂ ਦਾ ਵਕੀਲ ਸੀ ਇਸ ਪੁਲਿਸ ਵਾਲਿਆਂ ਦਾ, ਚੰਗੀ ਤਰ੍ਹਾਂ ਉਹਨੇ ਆਪਣੇ ਸਵਾਲ ਰੱਖੇ ਸੀ ਮੂਹਰੇ ਵੀ ਜੇ ਪੁਲਿਸ ਵਾਲਿਆਂ ਦੇ ਵੀ ਸੱਟਾਂ ਮਾਰੀਆਂ, ਉਹ ਕਹਿੰਦੇ ਫਿਰ ਤੁਸੀਂ ਇਹ ਦੱਸੋ ਉਦੋਂ FIR ਦਰਜ ਕਿਉਂ ਨਹੀਂ ਕੀਤੀ, ਮੈਡੀਕਲ ਕਿਉਂ ਨਹੀਂ ਹੋਇਆ ਪੁਲਿਸ ਵਾਲੇ ਦਾ? ਤਾਂ ਇਹ ਜਿਹੜੀ ਘਟਨਾ ਵਾਪਰੀ ਹੈ, ਤੁਹਾਨੂੰ ਕਿਸ ਨੇ ਅਧਿਕਾਰ ਦਿੱਤਾ ਇੱਕ ਅਫਸਰ ਦੇ ਹੱਥ ਚੱਕਣ ਦਾ? ਫਿਰ 13 ਤਰੀਕ ਦੀ ਘਟਨਾ, ਅੱਜ 28 ਤਰੀਕ ਹੋ ਗਈ, ਜਿਹਦੇ ਵਿੱਚ 14-15 ਦਿਨ ਹੋ ਚੱਲੇ ਤਾਂ ਸੁਣਵਾਈ ਹਲੇ ਤੱਕ ਨਹੀਂ ਹੋਈ। ਜਦੋਂ ਐਡਾ ਵੱਡਾ ਅਫਸਰ ਦੇਸ਼ ਦੀ ਸੇਵਾ ਕਰਦੇ ਆ ਉੱਥੇ ਆਪਣੇ, ਜੇ ਦੇਸ਼ ਉੱਥੇ ਬਾਰਡਰਾਂ ਤੇ ਆਰਮੀ ਬੈਠੀ ਹੈ ਤਾਂ ਆਪਾਂ ਸੁਰੱਖਿਅਤ ਹਾਂ, ਚੈਨ ਦੀ ਨੀਂਦ ਸੌਂਦੇ ਹਾਂ। ਕਦੋਂ ਵੀ ਕੋਈ ਅੱਤਵਾਦੀ ਪੰਜਾਬ 'ਚ ਘੁਸ ਸਕਦਾ, ਜੇ ਬਾਰਡਰਾਂ ਤੇ ਸਾਡੇ ਜਵਾਨ ਨਾ ਹੋਣ ਤਾਂ ਫਿਰ ਇਹਨਾਂ ਨੇ ਇੱਕ ਨਹੀਂ ਮਾਰਨਾ। ਜਿਵੇਂ ਮੁੰਬਈ ਦੇ ਵਿੱਚ ਹਮਲਾ ਕੀਤਾ ਸੀ ਕਸਾਬ ਨੇ, 250-300 ਵਿੱਚ ਬੱਚੇ, ਨੌਜਵਾਨ, ਬਜ਼ੁਰਗ, ਬੁੜੀਆਂ ਸਾਰੇ ਭੁੰਨਤੇ ਸੀ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਸੀ। ਇਹ ਫਿਰ ਅੱਤਵਾਦੀ ਐਂ ਆਉਣੇ ਸ਼ੁਰੂ ਹੋ ਜਾਂਦੇ ਆ। ਜੇ ਸਾਡੇ ਬਾਰਡਰਾਂ ਤੇ ਇਹ ਨੌਜਵਾਨ ਨਾ ਹੋਣ ਤਾਂ ਸਾਡਾ ਤਾਂ ਪੰਜਾਬ ਦੇ ਵਿੱਚ ਇਹ ਕਦੋਂ ਵੀ ਘੁਸ ਸਕਦੇ ਆ ਅੱਤਵਾਦੀ। ਤਾਂ ਹੁਣ ਗੱਲ ਇੰਨੀ ਕੁ ਆ, ਇਹ ਆਪਣੇ ਵੱਲੋਂ ਜਿਹੜੀ ਵੀਡੀਓ ਜਾਰੀ ਕੀਤੀ ਸੀ ਉਹ ਵਿੱਚ ਆ ਵਿਚਾਲੇ ਗੱਲ ਇੱਕ ਪੁਲਿਸ ਅਫਸਰ ਵੱਲੋਂ ਕਿਹਾ ਗਿਆ ਵੀ ਤੁਸੀਂ ਕਹਿੰਦੇ ਹੋ ਸਾਰਾ ਪੱਖ ਕੱਲਾ ਆਰਮੀ ਦਾ ਪੂਰਤਾ, ਤੁਸੀਂ ਕਹਿੰਦੇ ਹੋ ਆਰਮੀ ਬਾਰਡਰਾਂ ਤੇ ਆ ਜੀ, ਅਸੀਂ ਪੰਜਾਬ 'ਚ ਹੈਂਡਲ ਕਰਦੇ ਆ ਲੋਕਾਂ ਨੂੰ, ਸਾਡਾ ਕੋਈ ਨਾਮ ਹੈ ਨਹੀਂ। ਤਾਂ ਇਹ ਰੰਗ ਬਰੰਗੀਆਂ ਵੀਡੀਓ ਪਾ ਕੇ ਜਾਰੀ ਕਰਦੇ ਆ, ਸਾਨੂੰ ਬਦਨਾਮ ਕਰ ਰੱਖਿਆ। ਕਹਿੰਦੇ ਆ ਵੀ ਇੱਕ ਇਹ ਜਿਹੜੀ ਕਰਨਲ ਮਾਮਲੇ ਦੇ ਵਿੱਚ ਇਹ ਘਟਨਾ ਵਾਪਰੀ ਆ, ਦੂਜਿਆਂ ਨੂੰ ਵੀ ਬਦਨਾਮ ਕਰ ਰੱਖਿਆ ਤੁਸੀਂ ਪੰਜਾਬ ਪੁਲਿਸ ਨੂੰ ਵੀ ਜੀ ਪੰਜਾਬ ਪੁਲਿਸ ਹੈਂਡਲ ਕਰਦੀ ਹੈ ਲੋਕਾਂ ਨੂੰ। ਜਿੰਨੀ ਇਹ ਕਹਿੰਦੇ ਆ ਬਾਰਡਰਾਂ ਤੇ ਆਪਣੇ ਬੰਨੀਓਂ ਹਰ ਵਕਤ ਮੌਜੂਦ ਹੁੰਦੇ ਆ, ਤਾਂ ਅਸੀਂ ਵੀ ਪੰਜਾਬ 'ਚ ਮੌਜੂਦ ਆ, ਲੋਕਾਂ ਦੀ ਸੇਵਾ ਕਰਦੇ ਆ, ਲੋਕਾਂ ਨੂੰ ਅਸੀਂ ਹੈਂਡਲ ਕਰਦੇ ਆ। ਹੁਣ ਇਹ ਦੱਸੋ ਪੰਜਾਬ ਪੁਲਿਸ ਲੋਕਾਂ ਦੇ ਦਿਲਾਂ ਦੇ ਵਿੱਚ ਕਿੰਨੀ ਕੁ ਆ ਗਈ? ਕਿਉਂਕਿ ਨਫ਼ਰਤ ਹੀ ਹੈ ਲੋਕਾਂ ਦੇ ਦਿਲਾਂ 'ਚ ਹਰ ਵਕਤ। ਇਹਨਾਂ ਨੂੰ ਪਹਿਲਾਂ ਤਾਂ ਸ਼ਬਦ ਨਹੀਂ ਬੋਲਣੇ ਆਉਂਦੇ, ਹਰ ਬੰਦੇ ਨੂੰ ਇਹਨਾਂ ਨੇ ਗਲਤ ਵਰਤਾਵ ਕਰਨਾ, ਜੇ ਕੋਈ ਕਹਿਣਾ ਵੀ ਹੈ, ਜੇ ਕੋਈ ਦਰਖਾਸਤ ਵੀ ਦੇਣ ਵਗ ਜੇ, ਉਹਦੇ ਤੇ ਐਂ ਕਰਨਗੇ ਜਿਵੇਂ ਕੋਈ ਇਹੀ ਮੁਜਰਮ ਹੁੰਦਾ। ਕੀ ਕਰਨਾ, ਕਿਵੇਂ ਆ ਗਈ, ਐਂ ਕਿਵੇਂ, ਕਿਹਦੇ ਤੇ ਦਰਖਾਸਤ ਹੈ, ਕਿਵੇਂ ਕੁਛ ਆ? ਕੋਈ ਉੱਥੇ ਜੇ ਦਰਖਾਸਤ ਦੇਤੀ ਫਿਰ ਕੋਈ ਜਾਂਚ ਹੀ ਨਹੀਂ। ਜਦੋਂ ਐਡੇ ਐਡੇ ਅਫਸਰਾਂ ਦੀ ਨਹੀਂ, ਛੋਟੇ ਮੋਟੇ ਦੀ ਕੌਣ ਸੁਣੂ? ਜਿਹੜੇ ਨਸ਼ੇ ਕਹਿੰਦੇ ਇਹ ਵੀ ਨਸ਼ੇ ਅਸੀਂ ਵੇਚਣ ਵਾਲਿਆਂ ਨੂੰ ਫੜਦੇ ਆਂ, ਚਲੋ ਜਾਓ ਫਿਰ ਮਾਨਸਾ ਇੱਕ ਤਾਮਕੋਟ ਜੇਲ੍ਹ, ਮਾਨਸਾ ਤਾਮਕੋਟ ਜੇਲ੍ਹ, ਉਹਦੇ ਵਿੱਚ ਜਾ ਕੇ ਦੇਖੋ ਚਿੱਟਾ ਤੇ ਬੀੜੀਆਂ ਦਾ 500 ਦਾ ਮੰਡਲ ਤੇ ਚਿੱਟਾ ਵਿਕਦਾ ਜਾਂ ਨਹੀਂ ਵਿਕਦਾ। ਅੱਜ ਤੱਕ ਕਿਸੇ ਪੱਤਰਕਾਰ ਨੇ ਨਹੀਂ ਦੱਸੀ ਹੋਣੀ, ਤੁਹਾਨੂੰ ਮੈਂ ਦੱਸ ਦਾਂਗਾ, ਕਿਉਂਕਿ ਜਿਹੜੇ ਇਹ ਮੀਡੀਆ ਵਾਲੇ ਆ, ਕਿਸੇ ਨੂੰ ਕੀ ਪਤਾ, ਵੈਸੇ ਪਤਾ ਹੈ ਜਾਂ ਨਹੀਂ, ਮੈਂ ਦੱਸਦਾ ਵੀ ਪੰਜਾਬ 'ਚ ਚਾਹੇ ਕਿਤੇ ਵੀ ਆ, ਪੁਲਿਸ, ਇਹ ਖੁਦ ਪੁਲਿਸ ਅਫਸਰ ਕਹਿੰਦੇ ਵੀ ਅਸੀਂ ਮੁਜਰਮਾਂ ਨੂੰ ਫੜ ਕੇ ਜੇਲ੍ਹ 'ਚ ਸੁੱਟਦੇ ਆ। ਤੇ ਜਿਹੜੇ ਅੰਦਰ ਹੁੰਦੇ ਹੈਗੇ, ਅੰਦਰ ਹੁੰਦਾ ਇੱਕ ਡਿਪਟੀ, ਉਹ ਵਿਕਾਉਂਦਾ ਸਾਰਾ ਨਸ਼ਾ। ਜੇਲਰ, ਮੇਨ ਜੇਲਰ ਤੇ ਡਿਪਟੀ ਦੋਨਾਂ ਦੀ ਰਲੀ ਮਿਲੀ ਗੱਲ ਹੁੰਦੀ ਆ, ਫਿਰ ਚਿੱਟਾ ਵਿਕਦਾ। ਜਿਹੜੇ ਬਾਹਰੋਂ ਮੁਜਰਮ ਫੜਦੇ ਆ, ਚਿੱਟੇ ਵੇਚਦੇ ਆ ਜਿਹੜੇ, ਕੋਈ ਸ਼ਰਾਬਾਂ ਲਾ ਲਓ, ਕੋਈ ਗੋਲੀਆਂ ਲਾ ਲਓ, ਕੁਝ ਵੀ ਲਾ ਲਓ, ਅਪਰਾਧ ਅਪਰਾਧ ਹੁੰਦਾ, ਮੰਨਦੇ ਆ ਆਪਾਂ, ਮੁਜਰਮ ਮੁਜਰਮ ਹੀ ਹੁੰਦਾ। ਪਰ ਜਿਹੜਾ ਜੇਲ੍ਹ ਦੇ ਵਿੱਚ ਪੁਲਿਸ ਵਾਲੇ ਵੇਚਦੇ ਆ, ਤਾਂ ਬਈ ਉਹ ਫਿਰ ਉਹ ਜੁਰਮ ਉਹ ਕਿਉਂ ਨਹੀਂ ਮੰਨਿਆ ਜਾਂਦਾ? ਕਰ ਲਓ ਜਾਂਚ, ਕਿਸੇ ਵੀ ਜੇਲ੍ਹ 'ਚ ਵਗ ਜਾਓ, ਨਾ ਵਿਕਦਾ ਹੋਇਆ ਤਾਂ ਭਾਈ ਤੁਸੀਂ ਕਹਿ ਦਿਓ ਵੀ ਹਾਂ, ਇਹ ਵੀਡੀਓ ਕਿਸੇ ਗਲਤ ਪਾਤੀ ਕਿਸੇ ਸ਼ਖਸ ਨੇ। ਐਕਸ਼ਨ ਲੈ ਸਕਦੇ ਹੋ ਤੁਸੀਂ। ਪਹਿਲਾਂ ਤਾਂ ਤੁਸੀਂ ਜਾਓ ਤਾਮਕੋਟ ਪੰਜਾਬ 'ਚ, ਮਾਨਸਾ ਦੇ ਵਿੱਚ, ਫਿਰ ਕਿਧਰੇ ਹੋਰ ਵਗ ਜਾਓ। ਜੇ 500 ਦਾ ਬੀੜੀਆਂ ਦਾ ਮੰਡਲ ਉਦੋਂ, ਅੱਜ ਤੋਂ 3 ਸਾਲ ਦੀ ਗੱਲ ਪਹਿਲਾਂ ਕਰਦਾ ਮੈਂ, ਬੀੜੀਆਂ ਦਾ ਮੰਡਲ 500 ਦਾ ਸੀ ਤੇ ਚਿੱਟਾ ਅੰਦਰ ਬੇਆਮ ਵਿਕਦਾ ਸੀ, ਜਿਹਨੂੰ ਕਹਿੰਦੇ ਆ ਬਾਹਰੋਂ ਇਹ ਅਸੀਂ ਮੁਜਰਮ ਫੜ ਕੇ ਲਿਆਤਾ ਜੀ। ਇਹ ਸੱਚਾਈ ਹੈਗੀ, ਝੂਠ ਨਹੀਂ ਮਾਰ ਰਿਹਾ। ਚਲੋ ਜੀ, ਖਾਸ ਕਰਕੇ ਜਿਹੜਾ ਕਰਨਲ ਮਾਮਲੇ 'ਚ ਇਹ ਵਿਵਾਦ ਖੜਾ ਹੋਇਆ, ਉਸ ਦੇ ਪਰਿਵਾਰ ਦਾ, ਉਹਨਾਂ ਦਾ ਅੱਜ ਦੀ ਇੰਟਰਵਿਊ ਦੇ ਵਿੱਚ ਇਹ ਕਿਹਾ ਗਿਆ, ਇੱਕ ਪੱਤਰਕਾਰ ਵੱਲੋਂ ਪੁੱਛਿਆ ਗਿਆ ਸਵਾਲ ਵੀ ਇਹਦੇ ਵਿੱਚ ਤੁਹਾਡਾ ਕੀ ਕਹਿਣਾ? ਉਹਨਾਂ ਨੇ ਕਿਹਾ ਵੀ ਸੀਬੀਆਈ ਜਾਂਚ ਹੋਣੀ ਚਾਹੀਦੀ ਆ, ਨਾਨਕ ਸਿੰਘ ਐਸਐਸਪੀ ਦਾ ਟ੍ਰਾਂਸਫਰ ਹੋਣਾ ਚਾਹੀਦਾ ਤੇ ਜਿਹੜੇ ਉਹ ਜਿੰਨੇ ਪੁਲਿਸ ਅਫਸਰ ਸੀਗੇ, ਜਿਨ੍ਹਾਂ ਦੇ ਨਾਮ ਆਏ ਆ, ਉਹਨਾਂ ਨੂੰ ਡਿਸਮਿਸ, ਨੌਕਰੀ ਤੋਂ ਲਾਹ ਦਿੱਤਾ ਜਾਣਾ ਚਾਹੀਦਾ। ਚਲੋ ਜੀ, ਖਾਸ ਕਰਕੇ ਆਪਣੇ ਪੰਜਾਬ ਦੇ ਪ੍ਰਤੀ ਚੈਨਲ ਆ, ਪੰਜਾਬ ਦੇ ਪ੍ਰਤੀ ਜੋ ਆਪਾਂ ਗੱਲਬਾਤ ਕਰਦੇ ਆ, ਤਾਂ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।